ਮੌਸਮ ਵਿੱਚ ਚੱਲ ਰਹੀ ਤਬਦੀਲੀ ਅਤੇ ਦਿਨੋ ਦਿਨ ਵੱਧ ਰਹੇ ਤਾਪਮਾਨ ਦੇ ਚੱਲਦਿਆਂ ਜਿੱਥੇ ਅੰਤਾਂ ਦੀ ਗਰਮੀ ਦੇ ਕਾਰਨ ਆਮ ਜਨਜੀਵਨ ਪ੍ਰਭਾਵਿਤ ਹੋ ਰਿਹਾ ਹੈ, ਉੱਥੇ ਬਾਜ਼ਾਰਾਂ ਵਿੱਚ ਕਾਰੋਬਾਰ ਵੀ ਠੱਪ ਪਏ ਨਜ਼ਰ ਆ ਰਹੇ ਹਨ। ਗੱਲ ਮੌਜੂਦਾ ਸਮੇਂ ਵਿੱਚ ਤਾਪਮਾਨ ਦੀ ਕਰੀਏ ਤਾਂ ਚਾਲੀ ਤੋਂ ਪੰਤਾਲੀ ਡਿਗਰੀ ਦੇ ਵਿਚਕਾਰ ਅਤੇ ਕਈ ਥਾਵਾਂ ਤੇ ਇਸ ਤੋਂ ਵੱਧ ਵੀ ਮਾਪਿਆ ਗਿਆ ਹੈ। ਸਿਖਰ ਦੁਪਹਿਰ ਵਿੱਚ ਸੁੰਨਸਾਨ ਬਾਜ਼ਾਰਾਂ ਵਿੱਚ ਦੁਕਾਨਦਾਰਾਂ ਅਤੇ ਸਬਜ਼ੀ ਵਿਕਰੇਤਾਵਾਂ ਨੇ ਦੱਸਿਆ ਕਿ ਇਸ ਵਾਰ ਗਰਮੀ ਇੰਨੀ ਜ਼ਿਆਦਾ ਪੈ ਰਹੀ ਹੈ ਕਿ ਉਹਨਾਂ ਦੇ ਕਾਰੋਬਾਰ ਵੀ ਠੱਪ ਹੋ ਕੇ ਰਹਿ ਗਏ ਹਨ। ਉਹਨਾਂ ਦੱਸਿਆ ਕਿ ਬਾਜ਼ਾਰ ਵਿੱਚ ਗ੍ਰਾਹਕ ਸਿਰਫ ਸਵੇਰੇ ਅਤੇ ਸ਼ਾਮ ਹੀ ਨਿਕਲਦਾ ਹੈ ਅਤੇ ਕਈ ਵਾਰ ਫਲ ਅਤੇ ਸਬਜ਼ੀਆਂ ਖਰਾਬ ਹੋਣ ਦੇ ਕਾਰਨ ਘਾਟੇ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਗਰਮੀ ਅਤੇ ਮੰਦੀ ਦਾ ਸਾਹਮਣਾ ਕਰ ਰਹੇ ਦੁਕਾਨਦਾਰਾਂ ਨੇ ਵਰਖਾ ਪੈਣ ਤੇ ਗਰਮੀ ਤੋਂ ਰਾਹਤ ਅਤੇ ਕਾਰੋਬਾਰ ਮੁੜ ਚੱਲਣ ਦੀ ਆਸ ਪ੍ਰਗਟਾਈ ਹੈ। ਦੂਜੇ ਪਾਸੇ ਗੱਲ ਸਿਹਤ ਵਿਭਾਗ ਦੀ ਕਰੀਏ ਤਾਂ ਐਸ.ਐਮ.ਓ. ਡਾਕਟਰ ਰਮਨ ਕੁਮਾਰ ਹੋਰਾਂ ਜਨਤਾ ਨੂੰ ਗਰਮੀ ਦੇ ਚੱਲਦਿਆਂ ਗਿਆਰਾਂ ਵਜੇ ਤੋਂ ਚਾਰ ਵਜੇ ਤੱਕ ਧੁੱਪ ਵਿੱਚ ਬਿਨਾਂ ਕਿਸੇ ਕਾਰਨ ਬਾਹਰ ਨਾ ਨਿਕਲਣ, ਲੂਹ ਤੋਂ ਬਚਣ ਅਤੇ ਵੱਧ ਤੋਂ ਵੱਧ ਪਾਣੀ ਪੀਣ ਦੀ ਸਲਾਹ ਦਿੰਦਿਆਂ ਜ਼ਰੂਰਤ ਪੈਣ ਤੇ ਡਾਕਟਰ ਪਾਸ ਪਹੁੰਚਣ ਦੀ ਅਪੀਲ ਕੀਤੀ। News Charda Punjab ਲਈ ਧਰਮਚੰਦ Mukrrian।
ਇਸ ਵੇਲੇ ਕਾਰੋਬਾਰ ਦਾ ਤਾਂ ਬਹੁਤ ਮਾੜਾ ਹਾਲ ਆ। ਗਰਮੀ ਇੰਨੀ ਆ ਕਿ ਲੋਕੀ ਬਾਹਰ ਨਿਕਲਣ ਤੋਂ ਆਵਾਜ਼ਾਰ ਬੈਠੇ। ਜਾਂ ਸਵੇਰੇ ਕੋਈ ਟਾਵਾਂ ਗਾਹਕ ਆਉਂਦਾ, ਕੋਈ ਸ਼ਾਮ ਨੂੰ ਗਾਹਕ ਆਉਂਦਾ। ਸਾਰੀ ਦਿਹਾੜੀ ਤੇ ਵਿਹਲੇ ਲੋਕੀ ਦੁਕਾਨ ਤੇ ਬੈਠੇ। ਤੁਸੀਂ ਬਾਜ਼ਾਰ 'ਚ ਦੇਖ ਲਓ, ਇੰਨੀ ਗਰਮੀ ਅੱਜ ਤੱਕ ਪਹਿਲੀ ਵਾਰੀ ਇਹ ਨਹੀਂ ਦੇਖੀ ਜਿੰਨੀ ਗਰਮੀ ਐਤਕੀ ਪਈ ਆ। ਇਸ ਕਰਕੇ ਅਸੀਂ ਕਹਿੰਦੇ ਆ ਬਈ ਇਹ ਬਰਸਾਤ ਦਾ ਕੋਈ ਮਾਤਾ ਪਤਾ ਦੋ ਚਾਰ ਮੀਂਹ ਦਸ ਦਿਨ ਹਫ਼ਤੇ ਬਾਅਦ ਮੀਂਹ ਪੈ ਜਾਏ ਕਿਤੇ ਤੇ ਚਲੋ ਮਾੜੀ ਮੋਟੀ ਰਾਹਤ ਮਿਲ ਜਾਂਦੀ ਆ। ਉੱਦਾਂ ਦੇ ਪਾਸੇ ਬਹੁਤ ਬੁਰਾ ਹਾਲ ਆ, ਕਾਰੋਬਾਰ ਨੇ ਤੇ ਬਸ ਕਰਤੀ ਲੋਕਾਂ ਦੀ। ਇੱਕ ਤਾਂ ਮਹਿੰਗਾਈ ਉਹਦੀ ਜ਼ਿਆਦਾ ਵਾ, ਇੱਕ ਦੂਸਰਾ ਇਹ ਉਹ ਗਾਹਕ ਹੈ ਨਹੀਂ ਕੋਈ ਲੱਭਦਾ ਪਿਆ। ਸਾਰੀ ਦੁਨੀਆ ਬਾਹਰ ਨੂੰ ਤੁਰੀ ਰਿਆ, ਇੱਥੇ ਬੱਚਿਆਂ ਦਾ ਬੁਰਾ ਹਾਲ ਆ, ਕਾਰੋਬਾਰ ਠੱਪ ਹੁੰਦਾ ਰਿਹਾ।
धर्मजीत।
धर्मजीत जी, कैसा है गर्मी का माहौल और कामकाज कैसा है?
काम काज तो बहुत कम है, सुबह शाम गाहक निकलता है, सारी दिहाड़ी गाहक निकलता नहीं, गर्मी बहुत ज़्यादा पड़ रही है। जो सुबह शाम गाहक निकलता है, बिक जाए बिक जाए सौदा, नहीं शाम को र- बच जाता है, सुबह खराब हो जाता है। और गर्मी तो दिन में तो गाहक निकलता ही नहीं जरा सा भी, बहुत ज़्यादा गर्मी पड़ रही है। ये पंखे बहुत गर्म हवा फेंकते पे हैं, ये पंखे चलाओ तो सब्जियां भी सूख जाती हैं आधी। तो बेचना की है तो खाना की है तो कमाना क्या है।
ਨਿਸ਼ਾਨ ਸਿੰਘ।
ਸਰ ਜੀ, ਕਿਸ ਤਰ੍ਹਾਂ ਦਾ ਕਾਰੋਬਾਰ ਔਰ ਗਰਮੀ ਦਾ ਕੀ ਮਿਜਾਜ ਹੈ?
ਗਰਮੀ ਬਹੁਤ ਹੈ ਜੀ, ਕ- ਕੰਮ ਹੈ ਨਹੀਂ ਆ, ਲੋਕੀ ਬਾਹਰ ਨਿਕਲਦੇ ਹੀ ਨਹੀਂ ਗਰਮੀ ਕਰਕੇ। ਇਸ ਹਿਸਾਬ ਨਾਲ ਬਹੁਤ ਹਾਲਤ ਮਾੜੇ ਆ। ਪਹਿਲਾਂ ਪੈਂਦੀ ਪਰ ਪਹਿਲੇ ਇੰਨੇ ਮਹਿਸੂਸ ਨਹੀਂ ਹੁੰਦੀ, ਐਰਕਾਂ ਤਾਂ ਬਹੁਤ ਜ਼ਿਆਦਾ ਮਹਿਸੂਸ ਆ। ਉਹਦੇ ਕਰਕੇ ਗਾਹਕ ਨਿਕਲਦਾ ਹੀ ਨਹੀਂ ਗਾ, ਕਾਰੋਬਾਰ ਬਹੁਤ ਮੰਦੇ ਹੋਏ ਆ, ਨਿਕਲਦਾ ਹੀ ਨਹੀਂ ਗਾਹਕ। ਗਿਆਰਾਂ ਵਜੇ ਤੋਂ ਬਾਅਦ ਉੱਦਾਂ ਸੜਕਾਂ ਤੇ ਸੁੰਨਮਸਾਨ ਪੈ ਜਾਂਦੀ ਹੈ। ਤੇ ਸਮਾਨ ਭਾਜੀ ਹੁਣ ਜਦੋਂ ਗਾਹਕ ਹੀ ਨਹੀਂ ਹੋਣਾ, ਸ- ਸ- ਉਹ ਖਰਾਬ ਤੇ ਹੋਣਾ ਹੀ ਆ।
ਇਹ ਤਾਂ ਹੁਣ ਬਰ- ਵਰਖਾ ਪਏਗੀ ਫੇਰ ਹੀ ਆ ਜੀ, ਵਰਖਾ ਪੈਣ ਤੇ ਹੀ ਆ, ਬਾਕੀ ਹੋਰ ਉੱਦਾਂ ਨਹੀਂ ਹੈ। ਉੱਦਾਂ ਦੇ ਇਦਾਂ ਦਾ ਹਾਲਾਤ ਰਿਹਾ ਤੇ ਫਿਰ ਤੇ ਬਹੁਤ ਮੁਸ਼ਕਲ ਹੋ ਜਾਣੀ ਹੈ।
ਨਹੀਂ ਸਰ ਜੀ, ਗਰਮੀ ਬਹੁਤ ਪੈ ਰਹੀ ਹੈ ਇੱਥੇ। ਗਰਮੀ ਪੈ ਰਹੀ ਹੈ, ਗਰਮੀ ਦੇ ਨਾਲ ਕਾਰੋਬਾਰ ਠੱਪ ਪਏ ਆ। ਕਾਰੋਬਾਰ ਇਹ ਸਵੇਰੇ ਸ਼ਾਮ ਕੋਈ ਲੱਗ ਗਿਆ ਲੱਗ ਗਿਆ, ਨਹੀਂ ਤੇ ਠੱਪ, ਕੰਮ ਬੰਦ। ਜਦ ਤੱਕ ਵਰਖਾ ਨਹੀਂ ਪੈਂਦੀ, ਉਦ ਤੱਕ ਰਾਹਤ ਨਹੀਂ ਮਿਲਦੀ। ਵਰਖਾ ਪਏਗੀ ਫੇਰ ਹੀ ਠੀਕ ਹੈ। ਐਤਕੀ ਜ਼ਿਆਦਾ ਲੱਗ ਰਹੀ ਹੈ, ਐਤਕੀ ਜ਼ਿਆਦਾ ਕਿਉਂ ਲੱਗ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ। ਅਹ ਜਿੱਦਾਂ ਕਿ ਤੁਸੀਂ ਦੇਖ ਰਹੇ ਆ ਕਿ ਦਿਨੋਂ ਦਿਨ ਮੌਸਮ ਦੇ ਵਿੱਚ ਬਹੁਤ ਤਬਦੀਲੀ ਆ ਰਹੀ ਹੈ, ਗਰਮੀ ਵੱਧਦੀ ਜਾ ਰਹੀ ਹੈ। ਦਿਨ ਦਾ ਜਿਹੜਾ ਟੈਂਪਰੇਚਰ ਹੈਗਾ ਚਾਲੀ ਡਿਗਰੀ ਤੋਂ ਉੱਪਰ ਚੱਲ ਰਿਹਾ, ਬਤਾਲੀ, ਤਰਤਾਲੀ, ਕਈ ਜਗ੍ਹਾ ਤੇ ਪੰਤਾਲੀ, ਛਿਆਲੀ ਵੀ ਆ ਰਿਹਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਜੇ ਕੰਮ ਨਾ ਹੋਵੇ ਘਰੋਂ ਨਿਕਲੋ। ਪਾਣੀ ਦਾ ਜਿਹੜਾ ਪ੍ਰਯੋਗ ਵੱਧ ਤੋਂ ਵੱਧ ਕਰਨਾ ਹੈ, ਖੁੱਲੇ ਕੱਪੜੇ ਪਾਣੇ ਲਾਈਟ ਕਲਰ ਦੇ, ਤੇ ਜੇ ਕਿਸੇ ਨੂੰ ਗਰਮੀ ਲੱਗਣ ਕਰਕੇ, ਲੂ ਲੱਗਣ ਕਰਕੇ ਕੋਈ ਦਿੱਕਤ ਆਉਂਦੀ ਹੈ, ਸਿਰ ਦਰਦ ਹੁੰਦਾ ਹੈ, ਚੱਕਰ ਆਉਂਦਾ ਹੈ, ਤੇ ਹਸਪੀਟਲ ਜਲਦੀ ਤੋਂ ਜਲਦੀ ਆ ਕੇ ਕੰਟੈਕਟ ਕਰਨ। ਤੇ ਇੱਕ ਨਾਲ ਹੋਰ ਵੀ ਮੈਂ ਅਪੀਲ ਕਰਾਂਗਾ ਕਿ ਬਾਹਰੋਂ ਘੱਟ ਤੋਂ ਘੱਟ ਖਾਇਆ ਜਾਵੇ, ਖੁੱਲਾ ਜਾਂ ਬਿਨਾਂ ਢਕਿਆ ਹੋਇਆ ਭੋਜਨ ਨਾ ਕੀਤਾ ਜਾਵੇ।